ਲਵੀ, ਕੀ ਕਰਦੀ ਸੀਗੀ?
ਦੀਦੀ, ਚੌਲ ਬਣਾਉਣ ਲੱਗੀ ਸੀਗੀ।
ਚੌਲ ਤਾਂ ਮੈਂ ਆਪੇ ਬਣਾ ਲੂੰ, ਨਾਲੇ ਰੋਟੀ ਟੁੱਕ ਮੈਂ ਕਰ ਲੈਣੀ ਹੈਗੀ। ਤੂੰ ਜਾ ਕੇ ਨਾ ਸਫਾਈਆਂ ਕਰ ਲਾ, ਆਹ ਸਾਰਾ ਚੱਕ ਧਰ ਕਰਨ ਵਾਲਾ ਪਿਆ ਹੈਗਾ, ਤੇ ਝਾੜੂ ਪੋਚਾ ਕਰ ਲਾ ਮਾੜਾ ਜਿਹਾ, ਇਹ ਮੈਂ ਕਰ ਲੈਣੀ ਕੰਮ।
ਠੀਕ ਹੈ ਦੀਦੀ, ਕਰ ਲੈਂਦੀ ਹਾਂ।
ਮੰਮਾ, ਕੀ ਬਣਾ ਰਹੇ ਹੋ?
ਮੈਂ ਪੁੱਤ ਚੌਲ ਬਣਾਉਣੀ ਆ।
ਮੰਮਾ, ਮੈंने ਚੌਲ ਨਹੀਂ ਖਾਣੇ, ਮੈਨੂੰ ਪਰੌਂਠੀ ਖਾਣੀ ਆ।
ਚੱਲ ਠੀਕ ਆ ਪੁੱਤ।
ਕਰ ਲਓ ਸਫਾਈਆਂ। ਰਸੋਈ ਦਾ ਕੰਮ ਤਾਂ ਆਪ ਕਹਿੰਦੀ ਮੈਂ ਕਰ ਲੂੰਗੀ, ਆ ਮੈਨੂੰ ਮਿੱਟੀ ਘੱਟੇ ਚ ਪਾੜਤਾ। ਇਹ ਨਹੀਂ ਮੇਰੀ ਕੋਈ ਗੱਲ ਸੁਣਦੇ ਹੈਗੇ। ਸਾਰਾ ਦਿਨ ਵੀਰਾ ਭਾਬੀ, ਬਾਈ ਭਾਬੀ ਇਹੀ ਕਰੀ ਜਾਂਦੇ ਨੇ। ਜਿੰਨੀ ਇਹ ਭੋਲੀ ਦਿਖਦੀ ਹੈ ਨਾ, ਉਨੀ ਹੈ ਨੀ ਗੀ। ਸਖਾਲੇ ਕੰਮ ਤਾਂ ਆਪ ਕਰਨ ਲੱਗ ਜਾਂਦੀ ਹੈ, ਜਿਹੜਾ ਕੋਈ ਨਹੀਂ ਕਰਿਆ ਜਾਂਦਾ ਉਹ ਕਹਿੰਦੀ ਹੈ ਤੂੰ ਕਰ ਲਾ।
ਯਾਰ, ਤਨਖਾਹ ਤਾਂ ਮਿਲੀ ਨਹੀਂ ਅੱਜ, ਬਾਜ਼ਾਰ ਕਿਵੇਂ ਵਗ ਜਾਂਗੇ?
ਲੈ ਜੀ, ਤੁਸੀਂ ਮੈਨੂੰ ਕਹਿ ਕੇ ਤਾਂ ਗਏ ਸੀ ਵੀ ਅੱਜ ਚੱਲਾਂਗੇ।
ਉਹ ਮੈਨੂੰ ਆਏ ਸੀ ਵੀ ਅੱਜ ਬੌਸ ਸਾਡਾ ਦੇ ਦੂਗਾ ਤਨਖਾਹ। ਉਹ ਜਦੋਂ ਮਿਲ ਗਈ ਤਨਖਾਹ, ਉਦੋਂ ਵਗ ਚੱਲਾਂਗੇ ਆਪਾਂ। ਲੈ ਫੜ।
ਪਾਣੀ ਲਿਆਵਾਂ?
ਹਾਂ, ਲਿਆ ਪਾਣੀ, ਪੀ ਲੈਨੇ ਆ।
ਆ ਲਓ ਪਾਣੀ। ਆਪਣੀ ਪਹਿਲਾਂ ਵਾਲੀ ਫਸਲ ਦਾ ਹਿਸਾਬ ਕਿਤਾਬ ਕਰ ਲਿਆ ਆੜਤੀਏ ਨਾਲ?
ਹਾਂ, ਉਹ ਤਾਂ ਕਰ ਲਿਆ ਜੀ।
ਐਤਕੀ ਕਿਵੇਂ ਰਿਹਾ ਫਿਰ ਹਿਸਾਬ ਕਿਤਾਬ, ਕੁਝ ਬਚਿਆ ਆਪਾਂ ਨੂੰ?
ਬਚਿਆ ਐਤਕੀ। ਮੈਂ ਤਾਂ ਐਂ ਚਾਹੁੰਦਾ ਵੀ 2-3 ਵਿੱਘੇ ਲੈ ਲਈਏ ਆਪਾਂ ਮੁੱਲ, ਨਾਲੇ ਐ ਹੌਲੀ ਹੌਲੀ ਆਪਣੇ ਕੋਲ ਬਾਣ ਵਧੀਆ ਹੋ ਜਾਊਗਾ।
ਚੱਲ ਵਧੀਆ ਸਗੋਂ ਦੀ ਤੁਹਾਡੇ ਦੋਹਾਂ ਭਰਾਵਾਂ ਦਾ ਵਧੀਆ ਸਰ ਜੂਗਾ।
ਹਾਂ, ਨਾਲੇ ਜਿਹੜੀ ਚੀਜ਼ ਇਕੱਠ 'ਚ ਬਣ ਜਾਂਦੀ ਹੈ ਨਾ, ਉਹ ਚੀਜ਼ ਇਕੱਲਿਆਂ ਤੋਂ ਨਹੀਂ ਬਣਦੀ। ਉਹ ਘਰ ਦਾ ਖਰਚਾ ਚੱਕੀ ਜਾਂਦਾ, ਮੈਂ ਖੇਤੀ ਦੇ ਪੈਸੇ ਆਮਦਨ ਨਾਲ ਸਾਰੀ ਜ਼ਮੀਨ ਬਣਾਉਣਾ। ਇਹ ਇਕੱਠੇ ਰਹਿ ਕੇ ਹੀ ਸਾਰਾ ਕੁਝ ਹੁੰਦਾ। ਜਿਹੜੇ ਇਕੱਠੇ ਨਹੀਂ ਰਹਿੰਦੇ, ਉਹਨਾਂ ਦਾ ਕੁਝ ਨਹੀਂ ਬਣਦਾ, ਗੁਜ਼ਾਰੇ ਨਹੀਂ ਹੁੰਦੇ ਲੋਕਾਂ ਦੇ। ਅਸੀਂ ਦੋ ਭਾਈ ਕਮਾਉਂਦੇ ਆ ਤਾਂ ਚਾਰ ਪੈਸੇ ਜੋੜਦੇ ਆ, ਤਾਂ ਜ਼ਮੀਨ ਬਣਦੀ ਹੈ।
ਗੱਲ ਤਾਂ ਤੁਹਾਡੀ ਠੀਕ ਆ, ਇਕੱਠ ਵਰਗੀ ਮੌਜ ਨਹੀਂ ਹੁੰਦੀ।
ਹਾਂ, ਚੱਲ ਕਰ ਲੈ ਕੰਮ, ਮੈਂ ਬਿੰਦਰ ਆਰਾਮ ਕਰ ਲੈਣਾ।
ਤੁਸੀਂ ਇੱਥੇ ਬਹਿ ਕੇ ਕੀ ਕਰਨਾ ਹੈ? ਉਰੇ ਤਾਂ ਮੱਖੀਆਂ ਬਹੁਤ ਨੇਗੀਆਂ, ਅੰਦਰ ਹੀ ਆਰਾਮ ਕਰ ਲਓ।
ਚੱਲ ਅੰਦਰ ਕਰ ਲੈਣਾ।
ਬਾਈ, ਆ ਜਾ, ਮਾੜੀ ਮੇਰੀ ਗੱਲ ਸੁਣ ਬਹਿ ਕੇ।
ਆਉਣਾ।
ਆ ਲੈ ਬਾਈ, ਤਨਖਾਹ ਮਿਲੀ ਸੀ ਮੈਨੂੰ, ਲੈ ਸਾਂਭ।
ਛੋਟੇ, ਤੂੰ ਮੇਰੀ ਗੱਲ ਸੁਣ, ਹੁਣ ਤੂੰ ਵਿਆਹਿਆ ਵਰਿਆ ਹੋ ਗਿਆ, ਤੇਰੇ ਵੀ ਖਰਚੇ ਨੇਗੇ। ਤੂੰ ਇਹ ਪੈਸੇ ਆਪਦੇ ਉੱਥੇ ਘਰਦਿਆਂ ਨੂੰ ਦੇ।
ਦੇਖ ਬਾਈ, ਮੈਂ ਤਾਂ ਇਹ ਸਮਝਦਾ ਵੀ ਜਦੋਂ ਦੇ ਆਪਾਂ ਨੂੰ ਮਾਂ-ਬਾਪ ਛੱਡ ਕੇ ਗਏ ਨੇ, ਉਸ ਤੋਂ ਬਾਅਦ ਮੇਰਾ ਸਭ ਕੁਝ ਤੂੰ ਹੀ ਆ। ਮੈਂ ਤਾਂ ਕਰਕੇ ਤੈਨੂੰ ਫੜਾਉਣਾ ਪਹਿਲਾਂ ਵੀ ਤੂੰ ਆਪਦੇ ਕੋਲੇ ਰੱਖ, ਜਦੋਂ ਮੈਨੂੰ ਲੋੜ ਹੋਈ ਮੈਂ ਤੇਤੋਂ ਲੈ ਲੂੰ।
ਉਹ ਤਾਂ ਗੱਲ ਤੇਰੀ ਠੀਕ ਹੈ, ਪਰ ਛੋਟੇ ਸੋਚ, ਹੁਣ ਤੇਰੇ ਵੀ ਖਰਚੇ ਨੇਗੇ, ਤੂੰ ਕਿੱਥੇ ਮੈਥੋਂ ਮੰਗਦਾ ਫਿਰੇਗਾ? ਹੈਂ, ਘਰੇ ਤੈਨੂੰ ਕੋਈ ਸੌ ਲੋੜ ਆ।
ਦੇਖ ਬਾਈ, ਜਦੋਂ ਲੋੜ ਹੋਈ ਮੈਂ ਤੇਤੋਂ ਮੰਗ ਲੂੰ ਆਪੇ ਪੈਸੇ। ਤੂੰ ਕਿਹੜਾ ਹੁਣ ਘਰ ਛੱਡ ਕੇ ਕਿਤੇ ਹੋਰ ਜਾਣ ਲੱਗਿਆ? ਆਪਾਂ ਇਕੱਠੇ ਤਾਂ ਰਹਿੰਦੇ ਆ ਦੋਨੇ ਭਰਾ। ਹੈਂ, ਲੈ ਫੜ, ਤੂੰ ਆਪਦੇ ਕੋਲੇ ਰੱਖ, ਜਦੋਂ ਮੈਨੂੰ ਮਾੜੀ ਮੋਟੀ ਲੋੜ ਹੋਈ ਮੈਂ ਤੈਨੂੰ ਦੱਸ ਦੂੰ ਆਪੇ। ਚੰਗਾ।
ਚੱਲ ਠੀਕ ਆ, ਕਰ ਲੈ ਆਰਾਮ। ਵਾਹ ਮੇਰੇ ਰੱਬਾ, ਸ਼ੁਕਰ ਆ ਤੇਰਾ, ਜਿਹੋ ਜਿਹਾ ਸਾਡੇ ਘਰ 'ਚ ਪਿਆਰ ਆ ਨਾ ਦੋਨੇ ਭਰਾਵਾਂ ਦਾ, ਇਹੋ ਜਿਹਾ ਸਾਰਿਆਂ 'ਚ ਰਹੇ, ਸਾਰਿਆਂ 'ਚ ਰਹੇ ਮੇਰੇ ਮਾਲਕਾ। ਸਾਡੇ ਪਿਆਰ ਨੂੰ ਕਿਸੇ ਦੀ ਨਜ਼ਰ ਨਾ ਲੱਗ ਜੇ। ਇਹ ਘਰ ਨੂੰ ਇਦਾਂ ਹੀ ਖੁਸ਼ੀਆਂ ਦਿੰਦਾ ਰਹੀਂ ਰੱਬਾ ਮੇਰਿਆ, ਇਦਾਂ ਹੀ ਖੁਸ਼ੀਆਂ ਦਿੰਦਾ ਰਹੀਂ।
ਨਾ ਮਿਲ ਗਈ ਤਨਖਾਹ ਜੀ?
ਹਾਂ ਮਿਲ ਗਈ, ਮੈਂ ਬਾਹਰੇ ਬਾਈ ਨੂੰ ਫੜਾਤੀ।
ਉਹ ਤਾਂ ਮੈਂ ਦੇਖ ਲਿਆ ਸੀ ਤੁਹਾਨੂੰ। ਨਾ ਤੁਸੀਂ ਆਪਦੇ ਕੋਲੇ ਰੱਖ ਲੈਂਦੇ, ਤੁਹਾਨੂੰ ਆਈ ਨਹੀਂ ਪਤਾ ਸੀਗਾ ਵੀ ਮੈਂ ਕਿੰਨੀਆਂ ਚੀਜ਼ਾਂ ਲੈ ਕੇ ਆਉਣੀਆਂ ਨੇ? ਆਉਣ ਸਾਰ ਕਾਹਲੀ ਪੈ ਗਈ ਤੁਹਾਨੂੰ।
ਉਹ ਯਾਰ ਜੇ ਲੋੜ ਹੋਈ ਫਿਰ ਮੰਗ ਲਾਂਗੇ ਆਪਾਂ ਬਾਈ ਤੋਂ, ਉਹ ਕਿਹੜਾ ਜਵਾਬ ਦਿੰਦਾ।
ਨਾ ਪਹਿਲਾਂ ਹੀ ਆਪਦੇ ਕੋਲੇ ਰੱਖ ਲੈਂਦੇ, ਕੀ ਕਾਹਲੀ ਪਈ ਸੀ ਤੁਹਾਨੂੰ? ਕਦੇ ਨਹੀਂ ਸੋਚਦੇ ਹੈਗੇ ਵੀ ਸਾਨੂੰ ਵੀ ਲੋੜ ਹੁੰਦੀ ਹੈ, ਆਪਾਂ ਨੂੰ ਵੀ ਆਪਦੇ ਕੋਲੇ ਲੋੜ ਹੈ, ਰੱਖੋ ਦੋ ਪੈਸੇ। ਆਉਣ ਸਾਰ ਸਾਰੀ ਉਹਨਾਂ ਦੀ ਜੇਬ 'ਚ ਪਾ ਦਿੰਦੇ ਹੋ।
ਉਹ ਮੇਰਾ ਵੱਡਾ ਭਾਈ ਆ, ਉਹ ਬਾਪਾਂ ਵਰਗਾ ਮੇਰਾ, ਤਾਂ ਕਰਕੇ ਉਹਨੂੰ ਫੜਾਉਣਾ ਮੈਂ ਵੀ ਘਰ ਦੇ ਵਿੱਚੋਂ ਸਿਆਣੇ ਬੰਦੇ ਦੇ ਹੱਥ 'ਚ ਪੈਸੇ ਹੋਣ, ਸਾਰਾ ਘਰ ਸਾਂਭਦਾ ਉਹ, ਕਬੀਲਦਾਰੀ ਦਾ ਉਹਨੂੰ ਪਤਾ ਹੈ।
ਸਾਰੀ ਉਮਰ ਉਹਨਾਂ ਨੂੰ ਹੀ ਦੇਈ ਜਾਇਓ, ਆਪਦਾ ਨਾ ਕੁਛ ਬਣਾਇਓ, ਆਪਦੇ ਜਵਾਕਾਂ ਦਾ ਨਾ ਸੋਚਿਓ।
ਉਹ ਸਭ ਬਣ ਜੂਗਾ, ਠੀਕ ਹੈ। ਉਹ ਕਿਹੜਾ, ਮੈਂ ਤੈਨੂੰ ਉਹੀ ਕਹੀ ਜਾਂਦਾ ਵੀ ਉਹ ਕਿਹੜਾ ਜਵਾਬ ਦਿੰਦਾ, ਤੂੰ ਜਿੰਨੇ ਮਰਜ਼ੀ ਪੈਸੇ ਮੰਗ ਲੈ ਤੂੰ।
ਪਹਿਲਾਂ ਦੇ ਦਈਏ ਜੀ, ਬਾਅਦ 'ਚ ਫਿਰ ਮੰਗਣੇ, ਇਹ ਕੋਈ ਚੰਗੀ ਗੱਲ ਹੈ?
ਨਾ ਮੰਗਣ ਨੂੰ ਉਹ ਕਿਹੜਾ ਬਗਾਨਾ ਹੈ, ਘਰ ਦੇ ਹੀ ਆ ਉਹ। ਜੇ ਮੇਰੀ ਮਾਂ ਜਿਉਂਦੀ ਹੁੰਦੀ ਜਾਂ ਮੇਰਾ ਬਾਪੂ ਜਿਉਂਦਾ ਹੁੰਦਾ, ਉਹ ਤੋਂ ਵੀ ਤਾਂ ਮੰਗਦੇ ਹੀ ਆਪਾਂ।
ਨਾ ਉਹਨਾਂ ਦਾ ਕੀ ਪਤਾ ਹੈ ਜੀ ਕਦੋਂ ਬਦਲ ਜਾਣ। ਤੁਸੀਂ ਹੁਣ ਲਿਆਉਂਦੇ ਹੋ ਪੈਸਾ, ਉਹਨਾਂ ਨੂੰ ਫੜਾ ਦਿੰਦੇ ਹੋ, ਆਪਦੇ ਕੋਲੇ ਪੰਜੀ ਰੱਖਦੇ ਨਹੀਂ ਹੈਗੇ। ਉਹਨਾਂ ਨੇ ਆਪਦਾ ਘਰ ਭਰ ਲੈਣਾ, ਆਪਾਂ ਉਹੋ ਜਿਹੇ ਦੇ ਉਹੋ ਜਿਹੇ ਰਹਿ ਜਾਂਗੇ। ਮੈਥੋਂ ਨਹੀਂ ਇਹ ਹੋਰ ਸਹਿਆ ਜਾਂਦਾ ਹੈਗਾ। ਚੁੱਪ ਕਰਕੇ ਆਪਦਾ ਪੈਸਾ ਆਪਦੇ ਕੋਲੇ ਰੱਖੋ, ਆਪਦਾ ਅੱਡ ਹੋ ਜਾਓ।
ਦੇਖ ਅੱਡ ਉੱਡ ਤਾਂ ਮੈਂ ਹੁੰਦਾ ਨਹੀਂ, ਤੈਨੂੰ ਜਿੰਨੇ ਪੈਸਿਆਂ ਦੀ ਲੋੜ ਆ ਮੈਂ ਬਾਈ ਤੋਂ ਹੁਣ ਲੈ ਆਉਣਾ ਜਾ ਕੇ।
ਦੇਖੋ ਜੀ, ਹੁਣ ਮੈਂ ਵਿੱਚ ਨਹੀਂ ਰਹਿ ਸਕਦੀ, ਜਾਂ ਤਾਂ ਹੋ ਜਾਓ ਅੱਡ, ਨਹੀਂ ਮੈਂ ਤਾਂ ਆਪਦੇ ਪੇਕੇ ਚੱਲੀ ਆ।
ਇਹ ਸਾਡੇ ਵਾਲਾ ਛੋਟਾ ਇੱਥੇ ਕੀ ਕਰਦਾ? ਅੱਗੇ ਤਾਂ ਕਦੇ ਇਹ ਆਇਆ ਨਹੀਂ ਖੇਤ। ਪੁੱਛਦਾ ਘਰੇ ਤਾਂ ਨਹੀਂ ਕੋਈ ਗੱਲ ਹੋ ਗਈ ਹੁਣ। ਉਹ ਛੋਟਿਆ, ਤੂੰ ਇੱਥੇ ਕੀ ਕਰਦਾ?
ਉਹ ਬਸ ਬਾਈ ਮੈਂ ਤਾਂ ਉਹੀ ਆ ਗਿਆ ਤੀ ਗੇੜਾ ਮਾਰਨਾ।
ਤੂੰ ਹੀ ਕਿਵੇਂ ਆ ਗਿਆ? ਸੁੱਖਾ ਘਰੇ?
ਘਰੇ ਕਾਹਦੀ ਸੁੱਖ ਹੈ ਬਾਈ।
ਹਾਂ, ਕੀ ਹੋ ਗਿਆ?
ਉਹ ਯਾਰ ਉਹ ਕਹਿੰਦੀ ਅੱਡ ਹੋਣਾ ਅੱਡ ਹੋਣਾ, ਸਾਤੋਂ ਐ ਗੁਜ਼ਾਰਾ ਨਹੀਂ ਹੁੰਦਾ। ਉਹ ਮੈਂ ਤੈਨੂੰ ਤਨਖਾਹ ਨਹੀਂ ਫੜਾ ਦਿੰਦਾ ਲਿਆ ਕੇ?
ਹਾਂ।
ਉਹ ਕਹਿੰਦੀ ਆ ਤੂੰ ਸਾਰੇ ਪੈਸੇ ਆਪਦੇ ਭਰਾ ਨੂੰ ਫੜਾ ਦਿੰਦਾ, ਸਾਨੂੰ ਮੰਗਣੇ ਔਖੇ ਲੱਗਦੇ ਨੇ, ਐ ਹੁੰਦਾ। ਬਸ ਉਹਨਾਂ ਗੱਲਾਂ ਨੇ ਯਾਰ ਪਰੇਸ਼ਾਨ ਕਰ ਰੱਖਿਆ ਮੈਨੂੰ ਤਾਂ, ਅੱਡ ਹੋਣ ਨੂੰ ਫਿਰਦੀ ਆ ਹੁਣ ਉਹ।
ਤੇ ਤਨਖਾਹ ਕਿਹੜਾ ਮੈਂ ਸਾਰੀ ਘਰੇ ਰੱਖ ਲੈਣਾ, ਤੁਹਾਡੇ ਹੀ ਕੁਛ ਬਣਾਉਣਾ।
ਬਾਈ ਮੈਂ ਤਾਂ ਉਹਨੂੰ ਸਾਰੀਆਂ ਗੱਲਾਂ ਸਮਝਾਈਆਂ ਨੇ।
ਅੱਡ ਹੋ ਕੇ ਕੀ ਕਰ ਲਓਗੇ ਇੱਥੇ? ਏਕੇ ਦੇ ਵਿੱਚ ਹੀ ਸਭ ਕੁਝ ਬਣਦਾ। ਜੇ ਆਪਾਂ ਇਕੱਠੇ ਆ ਤਾਂ ਕੁਛ ਬਣ ਜੂ ਆਪਣਾ, ਅੱਡ ਹੋ ਕੇ ਕੀ ਦੇਖ ਲਓਗੇ ਤੁਸੀਂ?
ਉਹ ਬਾਈ ਮੇਰਾ ਆਪਦੇ ਨਹੀਂ ਦਿਲ ਕਰਦਾ ਅੱਡ ਹੋਣ ਦਾ। ਉਹ ਤਾਂ ਉਸੇ ਨੇ ਜ਼ੋਰ ਪਾ ਰੱਖਿਆ, ਕਹਿੰਦੀ ਤੂੰ ਜਾ ਕੇ ਗੱਲ ਕਰ, ਗੱਲ ਕਰ। ਹੁਣ ਨਾ ਤਾਂ ਮੈਂ ਤੇਰੇ ਨਾਲ ਗੱਲ ਕਰ ਸਕਦਾ, ਮੈਂ ਤਾਂ ਆਪ ਪਰੇਸ਼ਾਨ ਹੋਇਆ ਉਰੇ ਆ ਗਿਆ ਇੱਥੇ।
ਚੱਲ ਤੂੰ ਪਰੇਸ਼ਾਨ ਨਾ ਹੋ, ਠੀਕ ਹੈ? ਦਿਮਾਗ ਤੇ ਬੋਝ ਨਾ ਪਾ। ਜੇ ਅੱਡ ਹੋਣ ਨੂੰ ਕਹਿੰਦੀ ਆ ਤੂੰ ਅੱਡ ਹੋ ਜਾ, ਕੁਛ ਨਹੀਂ ਹੁੰਦਾ। ਆਪਾਂ ਊਂ ਤਾਂ ਇਕੱਠੇ ਆ, ਪਿਆਰ ਤਾਂ ਵੰਡਿਆ ਨਹੀਂ ਜਾਂਦਾ ਆਪਣਾ।
ਉਹ ਤਾਂ ਤੇਰੀ ਗੱਲ ਸਹੀ ਆ ਬਾਈ।
ਹਾਂ, ਇੰਨੇ ਲੜਾਈ ਟਿਕ ਜੂਗੀ, ਸਾਲ 6 ਮਹੀਨਿਆਂ 'ਚ ਆਪਾਂ ਦੇਖ ਲਾਂਗੇ, ਠੀਕ ਹੈ? ਨਾਲੇ ਉਹਨੂੰ ਪਤਾ ਲੱਗ ਜੂ ਅੱਡ ਹੋ ਕੇ।
ਆਹ ਠੀਕ ਆ ਗੱਲ ਤੇਰੀ।
ਹਾਂ, ਘਰੇ ਕਲੇਸ਼ ਨਹੀਂ ਪਾਉਣਾ, ਚੁੱਪ ਚਪੀਤੇ ਜਿਹੜਾ ਕੁਛ ਹੈਗਾ ਆਪਦਾ ਵੰਡ ਲੈ।
ਚੱਲ ਆਹੋ ਇੱਕ ਵਾਰੀ ਦੇਖ ਲੈਣ ਦੇ ਉਹਨੂੰ।
ਹਾਂ, ਲੜਾਈ ਮਿਟਾ ਕੇ ਰਾ।
ਠੀਕ ਹੈ।
ਚੱਲ ਮੈਂ ਤੇਰੇ ਤੇ ਛੱਡ ਦਿੰਦਾ ਗੱਲ, ਚਾਹੇ ਆ ਉੱਪਰਲੀ ਲੈ ਲਾ, ਚਾਹੇ ਇੱਧਰਲੀ ਲੈ ਲਾ ਜ਼ਮੀਨ, ਦੋਨੇ ਇੱਕੋ ਜਿਹੇ ਟੱਕ ਨੇਗੇ, ਜਿਹੜਾ ਤੈਨੇ ਸਾਂਭਣਾ ਉਹ ਸਾਂਭ ਲਾ।
ਚੱਲ ਬਾਈ ਮੈਨੂੰ ਤਾਂ ਜਿਹੜਾ ਮਰਜ਼ੀ ਦੇ ਦੇ।
ਨਾ ਤੂੰ ਦੇਖ ਲੈ ਆਪਦਾ, ਫਿਰ ਕੱਲ ਨੂੰ ਤੈਨੂੰ ਕਹੇ ਉਹ ਵੀ ਆਹ ਮੈਨੂੰ ਮਾੜੀ ਦੇਤੀ ਜਾਂ ਚੰਗੀ ਦੇਤੀ, ਠੀਕ ਹੈ? ਆਪਦਾ ਦੇਖ ਕੇ ਲੈ ਲਾ, ਠੀਕ ਹੈ? ਮੈਂ ਬਾਹਰਿਆ ਕਰੂੰਗਾ, ਤੈਨੂੰ ਠੇਕਾ ਦੇ ਦਿਆ ਕਰੂੰਗਾ।
ਚੱਲ ਠੀਕ ਆ ਬਾਈ, ਮੈਨੂੰ ਫਿਰ ਉੱਪਰਲੇ ਹੀ ਛੱਡ ਦੇ, ਮੈਂ ਤਾਂ ਉਸ ਚੀਜ਼ ਕਰ ਲੂੰਗਾ।
ਹਾਂ, ਆਪਦਾ ਜਿਹੜਾ ਦੇਖ ਕੇ ਲੈ ਲਾ, ਠੀਕ ਹੈ ਨਾ?
ਬਸ ਠੀਕ ਆ ਬਾਈ, ਠੀਕ ਆ।
ਉੱਪਰਲਾ ਲੈ ਲਾ ਤੂੰ। ਹਾਂ
ਚੱਲ ਬਾਕੀ ਜਿਹੜਾ ਘਰੇ ਕਰਨਾ ਅੱਡ ਸਮਾਨ ਉਹ ਆਪਾਂ ਘਰੇ ਦੇਖ ਲਾਂਗੇ ਜਾ ਕੇ ਅੱਜ।
ਹਾਂ, ਉਹ ਤੂੰ ਆਪਦਾ ਜਿਵੇਂ ਉਹਨੂੰ ਠੀਕ ਲੱਗਦਾ ਉਵੇਂ ਕਰ ਲਵੇ।
ਚੱਲ ਠੀਕ ਆ ਬਾਈ, ਚੰਗਾ।
ਮੈਂ ਸੱਚੀ ਦਾ।
ਸਤਿ ਸ੍ਰੀ ਅਕਾਲ। ਹੋਰ ਠੀਕ ਹੈ ਪੁੱਤ? ਚੀਜ਼ੀ ਖਾ ਲਾ। ਕੋਈ ਜਵਾਕ ਦੀਂਦਾ ਹੀ ਨਹੀਂ ਹੈਗਾ।
ਭੂਆ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਠੀਕ ਆ?
ਹਾਂ, ਠੀਕ ਹੈ।
ਬੈਠੋ, ਮੈਂ ਪਾਣੀ ਲੈ ਕੇ ਆਉਣੀ ਆ। ਲੈ ਭੂਆ ਜੀ, ਪਾਣੀ ਪੀ ਲਓ। ਭੂਆ ਜੀ, ਹੋਰ ਲੈ ਕੇ ਆਵਾਂ ਪਾਣੀ?
ਆ ਲੈ। ਨਾ ਬਸ, ਆ ਲੈ, ਆ ਨਾਲੇ ਜਵਾਕਾਂ ਵਾਸਤੇ ਕੇਲੇ ਨੇ।
ਠੀਕ ਹੈ। ਹੋਰ ਭੂਆ ਜੀ ਠੀਕ ਆ?
ਹਾਂ, ਠੀਕ ਆ।
ਉੱਪਰ ਆ ਕੇ ਬਹਿ ਜਾ ਸਮਾਰ ਕੇ।
ਹੋਰ ਦੱਸ, ਘਰ 'ਚ ਸੁੱਖ ਸਾਂਦ ਹੈ?
ਹਾਂ ਭੂਆ ਜੀ, ਸਭ ਠੀਕ ਠਾਕ ਆ।
ਅੱਛਾ, ਉਹ ਦੂਜੇ ਨਹੀਂ ਜਵਾਕ ਦੀਂਦੇ ਹੈਗੇ, ਨਾ ਘਰ 'ਚ ਕੋਈ ਰੌਣਕ ਹੈ, ਗੱਲ ਕੀ ਹੈ?
ਗੱਲ ਕੀ ਹੋਣੀ ਆ ਭੂਆ ਜੀ, ਜਦੋਂ ਤੁਸੀਂ ਛੇੜ ਹੀ ਲਈ, ਹੁਣ ਤੁਹਾਨੂੰ ਮੈਂ ਦੱਸ ਹੀ ਦਿੰਨੀ ਆ।
ਦੱਸ ਕੁੜੇ, ਇਹ ਜੀ ਕਿਹੜੀ ਗੱਲ ਹੋ ਗਈ, ਇਹ ਜੀ ਕੀ ਗੱਲ ਹੈ?
ਜਿਹੜੀ ਆਪਣੀ ਭੂਆ ਜੀ ਛੋਟੀ ਬਹੂ ਹੈ, ਹੈਪੀ ਵਾਲੀ, ਉਹਨੇ ਸਾਰਾ ਟੱਬਰ ਹੀ ਅੱਡ ਅੱਡ ਕਰਾਤਾ।
ਹਾਂ। ਹਾਂ। ਹੈ? ਅੱਛਾ।
ਹੋਰ ਭੂਆ ਜੀ, ਉਹਨੇ ਤਾਂ ਕਿੰਨੇ ਚਿਰ ਦਾ ਕਲੇਸ਼ ਪਾ ਰੱਖਿਆ ਸੀਗਾ, ਮੈਂ ਅੱਡ ਹੋਣਾ, ਮੈਂ ਅੱਡ ਹੋਣਾ, ਹੁਣ ਅੱਡ ਹੋ ਕੇ ਹੀ ਰਹੀ ਹੈ।
ਇਹ ਤਾਂ ਕੁੜੇ ਮਾੜੀ ਗੱਲ ਹੈ ਉਹਦੀ।
ਮਾੜੀ ਗੱਲ ਤਾਂ ਹੈਗੀ ਆ ਭੂਆ ਜੀ, ਹੁਣ ਅੱਡ ਹੋ ਕੇ ਨਾ ਖੰਗਲ ਹੋਏ ਪਏ ਨੇ, ਇੱਕ ਪੰਜੀ ਨਹੀਂ ਉਹਨਾਂ ਲਵੇ ਹੈਗੀ, ਹੁਣ ਵਿਹਲਾ ਬੈਠਾ ਘਰੇ ਉਹ।
ਸੁੱਖ ਨਾਲ ਜ਼ਮੀਨ ਦਾ ਠੇਕਾ ਤਾਂ ਆਉਂਦਾ ਹੀ ਹੈ।
ਠੇਕਾ ਤਾਂ ਲੈਣ ਦੇਣ ਚ ਹੀ ਨਿਕਲ ਗਿਆ ਇਹਨਾਂ ਦਾ। ਉਹਨੇ ਤਾਂ ਅੱਡ ਹੋ ਕੇ ਫੱਟੇ ਚੱਕ ਤੇ ਖਰਚੇ ਦੇ ਖੁੱਲੇ ਖਰਚੇ ਕਰੇ ਉਹਨੇ ਤਾਂ। ਹੁਣ ਤਾਂ ਭੂਆ ਜੀ ਉਹਨਾਂ ਕੋਲ ਪੰਜੀ ਵੀ ਨਹੀਂ ਰਹੀ ਹੈਗੀ।
ਅੱਛਾ, ਲੈ ਇੰਨੀ ਮਾੜੀ ਹਾਲਤ ਹੋ ਗਈ। ਮੈਂ ਕਰਦੀ ਆ ਕੋਈ ਨਾ ਗੱਲ, ਤੂੰ ਰਿੰਕੂ ਨੂੰ ਬੁਲਾ, ਮੈਂ ਹੈਪੀ ਨੂੰ ਬੁਲਾਉਣੀ ਆ।
ਠੀਕ ਆ ਭੂਆ ਜੀ।
ਹੈਪੀ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਹੋਰ ਠੀਕ ਹੋ?
ਹਾਂ, ਠੀਕ ਹੈ। ਭਾਈ, ਆ ਕੀ ਸੁਣਦੀ ਆ ਮੈਂ, ਹੈ? ਤੁਸੀਂ ਘਰ ਨੂੰ ਦੋ ਟੁਕੜਿਆਂ 'ਚ ਵੰਡ ਰੱਖਿਆ ਹੈ। ਦੱਸ, ਅੱਡ ਹੋਣ ਨੂੰ ਤੁਹਾਨੂੰ ਕੀ ਸੀ?
ਭੂਆ, ਮੈਂ ਕੀ ਕਹਾਂ, ਇਹਨਾਂ ਨੂੰ ਥੋੜੀ ਜਿਹੀ ਕਾਹਲੀ ਸੀ ਜ਼ਿਆਦਾ ਅੱਡ ਹੋਣ ਦੀ। ਮੈਂ ਤਾਂ ਇਹਨਾਂ ਨੂੰ ਕੁਝ ਵੀ ਨਹੀਂ ਕਦੇ ਕਿਹਾ ਸੀ ਵੀ ਅੱਡ ਹੋ ਜਾਓ, ਇਹੀ ਆਪ ਹੀ ਅੱਡ ਹੋਏ ਨੇਗੇ।
ਭਾਈ, ਤੁਸੀਂ ਇੰਨੀ ਗਲਤੀ ਕਿਉਂ ਕੀਤੀ? ਤੁਹਾਨੂੰ ਕੀ ਕਾਹਲੀ ਸੀ ਅੱਡ ਹੋਣ ਦੀ? ਇਕੱਠਿਆਂ ਵਰਗੇ ਤਾਂ ਰੀਸ ਨਹੀਂ ਹੈਗੀ। ਅੱਡ ਹੋ ਕੇ ਤਾਂ ਦੇਖ ਲੈ ਹੁਣ ਕੀ ਬੁਰਾ ਹਾਲ ਹੋਇਆ ਪਿਆ। ਮੈਨੂੰ ਨਿੰਦਰ ਨੇ ਸਾਰੀ ਗੱਲ ਦੱਸਤੀ ਵੀ ਤੁਹਾਡੇ ਹਾਲਾਤ ਕੀ ਨੇ। ਜਦੋਂ ਇਕੱਠੇ ਸੀ, ਕਦੇ ਇਹੋ ਜਿਹਾ ਟਾਈਮ ਆਇਆ ਸੀ? ਤੁਹਾਡੇ ਭਰਾ ਨੇ ਤੁਹਾਡੇ ਵਾਸਤੇ ਕੁਝ ਜੋੜਿਆ ਹੀ ਹੈ। ਜੇ ਭਾਈ ਤੁਸੀਂ ਇਹੋ ਜਿਹਾ ਹੀ ਕੁਝ ਕਰਨਾ, ਫਿਰ ਮੈਂ ਤਾਂ ਨਹੀਂ ਆਉਂਦੀ। ਤੁਸੀਂ ਭਾਈ ਪਿਆਰ ਰੱਖੋਗੇ ਤਾਂ ਸਭ ਕੁਝ ਹੈ। ਜੇ ਮੇਰੇ ਪੇਕੇ ਹੀ ਨਾ ਖੁਸ਼ ਹੋਏ, ਫਿਰ ਮੈਂ ਇੱਥੇ ਆ ਕੇ ਕੀ ਕਰਨਾ?
ਭੂਆ ਜੀ, ਤੁਸੀਂ ਠੀਕ ਕਹਿੰਦੇ ਹੋ, ਮੈਨੂੰ ਅੱਡ ਹੋ ਕੇ ਪਤਾ ਲੱਗ ਗਿਆ ਜਿਹੜੇ ਸਾਡੇ ਹਾਲਾਤ ਹੋਏ ਨੇ। ਏਕੇ ਵਿੱਚ ਹੀ ਸਾਰਾ ਕੁਝ ਬਰਕਤ ਹੁੰਦੀ ਹੈ। ਮੈਂ ਆਪਦੀ ਗਲਤੀ ਦੀ ਮਾਫੀ ਮੰਗਦੀ ਹਾਂ, ਮੈਂ ਹੀ ਅੱਡ ਹੋਣ ਲਈ ਹੱਥ ਚੱਕੀ ਸੀਗੀ। ਦੀਦੀ, ਮੈਂ ਤੁਹਾਡੇ ਤੋਂ ਵੀ ਮਾਫੀ ਮੰਗਦੀ ਹਾਂ। ਵੀਰ ਜੀ, ਮੈਂ ਤੁਹਾਡੇ ਤੋਂ ਵੀ ਮਾਫੀ ਮੰਗਦੀ ਹਾਂ। ਹੁਣ ਆਪਾਂ ਨੇ ਅੱਡ ਨਹੀਂ ਰਹਿਣਾ, ਆਪਾਂ ਇਕੱਠੇ ਰਹਾਂਗੇ।
ਮਾਫੀ ਦੀ ਤਾਂ ਕੋਈ ਗੱਲ ਨਹੀਂ, ਨਾਲ ਦੇ ਜੰਮੇ ਕਦੇ ਅੱਡ ਨਹੀਂ ਹੁੰਦੇ। ਸਾਡਾ ਤਾਂ ਦਿਲੋਂ ਪਹਿਲਾਂ ਵੀ ਉਨਾ ਹੀ ਪਿਆਰ ਸੀ, ਹੁਣ ਵੀ ਉਨਾ ਹੀ ਪਿਆਰ ਆ। ਭਾਂਡੇ ਵੰਡਣ ਨਾਲ ਕਿਤੇ ਕੋਈ ਅੱਡ ਨਹੀਂ ਹੁੰਦਾ। ਪਰ ਤੁਹਾਨੂੰ ਪਤਾ ਲੱਗ ਗਿਆ ਵੀ ਇਕੱਠੇ ਰਹਿਣ ਨਾਲ ਸਭ ਕੁਝ ਆ, ਜੇ ਅੱਡੋ ਅੱਡ ਹੋ ਜਾਂਗੇ ਆਪਾਂ ਤਾਂ ਕੁਝ ਨਹੀਂ ਆਪਣੇ ਪੱਲੇ। ਇਸ ਲਈ ਸਾਰੇ ਇਕੱਠੇ ਰਹਿਣ 'ਚ ਹੀ ਸਾਰਿਆਂ ਦੀ ਭਲਾਈ ਹੈ।